ਹੈਲੋ, todaypunjabweatheraajdamausam ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ 30 ਮਈ ਦੇ ਮੌਸਮ ਦੇ ਬਾਰੇ। ਤਾਂ ਜਿਸ ਤਰ੍ਹਾਂ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਦੱਸਿਆ ਸੀ, ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਤਗੜੀ ਬੱਦਲਵਾਈ ਆ ਸਕਦੀ ਹੈ, ਤੇਜ਼ ਹਨੇਰੀ ਦੇ ਜਿਹੜੇ ਹਾਲਾਤ ਨੇ ਪੰਜਾਬ 'ਚ ਬਣੇ ਰਹਿਣਗੇ। ਤਾਂ ਉਸ ਤਰ੍ਹਾਂ ਹੀ ਅੱਜ ਸਵੇਰ ਦੇ ਟਾਈਮ ਆਪਾਂ ਨੂੰ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬੱਦਲਵਾਈ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਲਗਭਗ 80-90% ਜ਼ਿਲ੍ਹਿਆਂ ਦੇ ਉੱਤੇ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਭਾਰੀ ਮੀਂਹ ਦੇ ਹਾਲਾਤ ਪੰਜਾਬ ਤੇ ਬਣੇ ਰਹਿਣਗੇ। ਗੱਲਬਾਤ ਕਰਦੇ ਹਾਂ ਤਾਂ ਜਿਵੇਂ ਆਪਾਂ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਫਿਲਹਾਲ ਮੌਸਮ ਜਿਹੜਾ ਸਾਫ਼ ਸੀਗਾ 29 ਮਈ ਤੱਕ, ਪਰ ਕੱਲ੍ਹ ਸ਼ਾਮ ਤੋਂ ਜਿਹੜੇ ਨੇ ਪੰਜਾਬ ਦੇ ਵਿੱਚ ਬੱਦਲਵਾਈ ਦੀ ਐਂਟਰੀ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਸੀਗੀ। ਲਗਭਗ ਇਹ ਬੱਦਲਵਾਈ ਜਿਹੜੀ ਆ ਮਾਝੇ ਅਤੇ ਦੁਆਬੇ ਦੇ ਖੇਤਰਾਂ ਵਿੱਚ ਆਪਾਂ ਨੂੰ ਵੱਧ ਦੇਖਣ ਨੂੰ ਮਿਲ ਰਹੀ ਹੈ। ਤੇ ਗੱਲਬਾਤ ਕੀਤੀ ਜਾਵੇ ਕਿੰਨਾਂ ਜ਼ਿਲ੍ਹਿਆਂ ਤੇ ਬਣੀ ਹੋਈ ਹੈ: ਮੋਹਾਲੀ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਲੁਧਿਆਣਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਇਹਨਾਂ ਜ਼ਿਲ੍ਹਿਆਂ ਤੇ ਫਿਲਹਾਲ ਇਹ ਬੱਦਲਵਾਈ ਬਣੀ ਹੋਈ ਹੈ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਜ਼ਿਲ੍ਹਿਆਂ ਤੇ ਬੱਦਲਵਾਈ ਜਿਹੜੀ ਆ ਹਲੇ ਫਿਲਹਾਲ ਘੱਟ ਹੈ, ਪਰ ਆਉਣ ਵਾਲੇ ਟਾਈਮ ਤੱਕ ਆਪਾਂ ਨੂੰ ਇਹਨਾਂ ਜ਼ਿਲ੍ਹਿਆਂ 'ਚ ਵੀ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲੇਗੀ। ਕਿੰਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੇ ਹਾਲਾਤ ਜਿਹੜੇ ਨੇ ਦੇਖਣ ਨੂੰ ਮਿਲਣਗੇ? ਤੇ ਫਿਲਹਾਲ ਪੰਜਾਬ 'ਚ ਠੰਡੀਆਂ ਹਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸਪੀਡ ਦੀ ਗੱਲਬਾਤ ਕੀਤੀ ਜਾਵੇ, ਜਿਹੜੀ ਸਪੀਡ ਆ ਲਗਭਗ 15 ਤੋਂ ਲੈ ਕੇ 18 ਦੀ ਸਪੀਡ ਤੱਕ ਚੱਲ ਰਹੀ ਹੈ। ਇਹਨਾਂ ਦੀ ਗਤੀ ਜਿਹੜੀ ਆ ਆਉਣ ਵਾਲੇ ਟਾਈਮ ਤੱਕ ਵਧੇਗੀ, ਜਿਸ ਨਾਲ ਇਹ ਹਵਾਵਾਂ ਜਿਹੜੀ ਨੇ ਹਨੇਰੀ ਦਾ ਰੂਪ ਧਾਰਨ ਕਰ ਲੈਣਗੀਆਂ, ਜਿਸ ਨਾਲ ਆਪਾਂ ਨੂੰ ਪੰਜਾਬ ਦੇ ਵਿੱਚ ਕਾਫੀ ਮਿੱਟੀ ਜਿਹੜੀ ਆ ਦੇਖਣ ਨੂੰ ਮਿਲੇਗੀ ਉੱਡਦੀ ਹੋਈ। ਮੀਂਹ ਦੀ ਗੱਲਬਾਤ ਕੀਤੀ ਜਾਵੇ ਤਾਂ ਆਪਾਂ ਨੂੰ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਤੇ ਜਿਹੜੀ ਆ ਕਿਣਮਿਣ ਹੁੰਦੀ ਹੋਈ ਦੇਖਣ ਨੂੰ ਮਿਲੇਗੀ, ਜਿਸ ਕਾਰਨ ਆਪਾਂ ਨੂੰ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਅਸਾਰ ਵੀ ਦੇਖਣ ਨੂੰ ਮਿਲਣਗੇ। ਅੱਜ ਦਾ ਦਿਨ ਜਿਹੜਾ ਠੰਡਾ ਰਹੇਗਾ ਪੰਜਾਬ ਦੇ ਵਿੱਚ। ਅੱਜ ਰਾਤ ਤੱਕ ਬੱਦਲਵਾਈ ਜਿਹੜੀ ਹੈ ਪੰਜਾਬ ਦੇ ਵਿੱਚ ਐਂਟਰ ਹੁੰਦੀ ਰਹੇਗੀ, ਜਿਸ ਨਾਲ ਅੱਜ ਦਾ ਦਿਨ ਲਗਭਗ ਪੂਰਾ ਹੀ ਠੰਡਾ ਰਹੇਗਾ। ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਉੱਤੇ ਆਪਾਂ ਨੂੰ ਧੁੱਪ ਜਿਹੜੀ ਆ ਘੱਟ ਹੀ ਦੇਖਣ ਨੂੰ ਮਿਲ ਸਕਦੀ ਹੈ। ਲਗਭਗ ਅੱਜ ਰਾਤ ਤੱਕ ਇਹ ਬੱਦਲਵਾਈ ਪੰਜਾਬ ਵਿੱਚ ਬਣੀ ਰਹੇਗੀ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜਿਸ ਤਰ੍ਹਾਂ ਹੀ ਕੋਈ ਹੋਰ ਅਪਡੇਟ ਆਵੇਗੀ, ਉਸ ਨੂੰ ਵੀ ਚੈਨਲ ਤੇ ਤੁਰੰਤ ਸ਼ੇਅਰ ਕਰਾਂਗੇ।